ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਮੁਲਾਜ਼ਮਾਂ ਦੇ ਲਈ ਵੱਡੀ ਅਪਡੇਟ, ਵੱਡੀ ਖੁਸ਼ਖਬਰੀ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ। ਵਿੱਤ ਵਿਭਾਗ ਕਿਸ ਦਿਨ ਕਰੇਗਾ ਮੁਲਾਜ਼ਮਾਂ ਦੇ ਬਕਾਏ ਹੈ, ਜੋ ਏਰੀਅਰ ਹੈ, ਬਕਾਇਆ ਹੈ, ਉਸ ਲਾਈਵ ਹੋ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਾਰੀ ਹੀ ਜਾਣਕਾਰੀ ਜਿਹੜੀ ਬਕਾਇਆ ਕਦੋਂ ਜਾਰੀ ਹੋਵੇਗਾ, ਜਾਣਕਾਰੀ ਜਿਹੜੀ ਦਿੱਤੀ ਹੈ, ਤੁਹਾਡੇ ਨਾਲ ਸਾਰੀ ਹੀ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਸੋ ਜੇਕਰ ਪਹਿਲੀ ਵਾਰੀ ਚੈਨਲ ਤੇ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਇੱਕ ਕਾਨਫਰੰਸ ਦੇ ਦੌਰਾਨ ਗੱਲਬਾਤ ਦੇ ਦੌਰਾਨ ਉਹਨਾਂ ਤੋਂ ਪੁੱਛਿਆ ਗਿਆ ਕਿ ਮੁਲਾਜ਼ਮਾਂ ਦੇ ਏਰੀਅਰ ਦੇ ਬਕਾਇਆ ਜਿਹੜੇ ਉਹ ਕਦੋਂ ਜਾਰੀ ਹੋਣਗੇ, ਤਾਂ ਉਸ ਸੰਬੰਧੀ ਵੱਡੀ ਅਪਡੇਟ ਜਿਹੜੀ ਹੈ ਬਕਾਏ ਜਾਰੀ ਕਰਨ ਸੰਬੰਧੀ ਉਹਨਾਂ ਨੇ ਦਿੱਤੀ ਹੈ, ਤਾਂ ਉਹਨਾਂ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੀ ਇੱਕ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਮੁਲਾਜ਼ਮਾਂ ਦੇ ਮੁੱਦਿਆਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ, ਤਾਂ ਉਹਨਾਂ ਨੇ ਕਿਹਾ ਕਿ ਮੁਲਾਜ਼ਮਾਂ ਦੀ ਕਾਫੀ ਮੁੱਦੇ ਆ ਜਿਹੜੇ ਜਿਸ ਦੇ ਵਿੱਚ ਏਰੀਅਰ ਦੇ ਬਕਾਏ ਦੇ ਮੁੱਦੇ ਦੇ ਉੱਪਰ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਮਾਮਲਾ ਜਿਹੜਾ ਉਸਦਾ ਜਿਹੜਾ ਪ੍ਰਪੋਜ਼ਲ ਅਸੀਂ ਚੁੱਕਿਆ ਹੈ ਅਤੇ ਦਸੰਬਰ ਦੇ ਆਖਰੀ ਹਫ਼ਤੇ ਦੇ ਵਿੱਚ ਪਹਿਲੀ ਕਿਸ਼ਤ ਜਿਹੜੀ ਹੈ, ਜਿਹੜੀ ਦੂਸਰੀ ਕਿਸ਼ਤ ਜਿਹੜੀ ਜਨਵਰੀ ਮਹੀਨਾ ਅਤੇ ਤੀਸਰੀ ਕਿਸ਼ਤ ਫਰਵਰੀ ਮਹੀਨਾ ਜਿਹੜਾ ਪਚਾਸੀ ਸਾਲ ਤੋਂ ਵੱਧ ਉਮਰ ਦੇ ਜਿਹੜੇ ਰਿਟਾਇਰ ਹੈ ਉਹਨਾਂ ਨੂੰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਸੀਂ ਜੋ ਪਚੱਤਰ ਸਾਲ ਤੇ ਪਚਾਸੀ ਸਾਲ ਦੇ ਵਿਚਕਾਰਲੇ ਅੱਗੇ ਉਹਨਾਂ ਨੂੰ ਅਸੀਂ ਬਾਰਾਂ ਕਿਸ਼ਤਾਂ ਦੇ ਵਿੱਚ ਦੇਵਾਂਗੇ, ਉਸ ਤੋਂ ਥੱਲੇ ਅਸੀਂ ਛੱਤੀ ਕਿਸ਼ਤਾਂ ਦੇ ਵਿੱਚ ਦੇਵਾਂਗੇ ਅਤੇ ਜੋ ਮੁਲਾਜ਼ਮ ਹੈ ਜਿਹੜੇ ਉਹਨਾਂ ਦੀਆਂ ਛੱਤੀ ਕਿਸ਼ਤਾਂ ਜਿਹੜੀਆਂ ਅਸੀਂ ਉਦੋਂ ਜਿਹੜੀਆਂ ਕਿ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕਰਾਂਗੇ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਬਕਾਏ ਜਾਰੀ ਕਰਨ ਦੀ ਜਿਹੜੀ ਹੈ ਪ੍ਰਪੋਜ਼ਲ ਉਹ ਦੱਸੀ ਹੈ, ਪਰ ਇਹ ਸਿਰਫ ਇੱਕ ਪ੍ਰਪੋਜ਼ਲ ਹੈ। ਇਸ ਪ੍ਰਪੋਜ਼ਲ ਦੇ ਉੱਪਰ ਹਾਲੇ ਤੱਕ ਕੋਈ ਵੀ ਫਾਈਨਲ ਡਿਸੀਜਨ ਜਿਹੜਾ ਹੈ ਹਾਈ ਕੋਰਟ ਦੇ ਵੱਲੋਂ ਨਹੀਂ ਦਿੱਤਾ ਗਿਆ ਹੈ। ਇਹ ਪ੍ਰਪੋਜ਼ਲ ਜਿਹੜਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਸੀ। ਸੋ ਬਕਾਏ ਜਾਰੀ ਕਰਨ ਸੰਬੰਧੀ ਹਾਲੇ ਤੱਕ ਕੋਈ ਵੀ ਪੁਖਤਾ ਜਾਣਕਾਰੀ ਜਿਹੜੀ ਹੈ ਉਹ ਸਾਹਮਣੇ ਨਿਕਲ ਕੇ ਨਹੀਂ ਆਈ ਹੈ। ਅੱਜ ਦੀ ਇੱਕ ਜਿਹੜੀ ਕਿ ਕੱਲ੍ਹ ਇੱਕ ਮੀਟਿੰਗ ਜਿਹੜੀ ਹੈ ਜ਼ਰੂਰ ਸੀ, ਉਸ ਮੀਟਿੰਗ ਦੇ ਵਿੱਚ ਕੀ ਅਪਡੇਟ ਹੈ ਉਹ ਤੁਹਾਡੇ ਨਾਲ ਅਗਲੀ ਅਸੀਂ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।